ਹੁਣ ਦਾ ਜਿਹੜਾ ਤਾਜ਼ਾ ਹਾਲਾਤ ਨੇ, ਕਿਸਾਨ ਇੱਕ ਵਾਰ ਬੈਠੇ ਨੇ, ਇੱਕ ਜਿਹੜੀ ਪ੍ਰੈਸ ਕਾਨਫਰੰਸ ਆ ਉਹ ਸ਼ੰਭੂ ਵੀ ਹੋਈ ਆ ਤੇ ਇਧਰਲੇ ਪਾਸੇ ਜਿਹੜੀਆਂ ਹਰਿਆਣਾ ਦੀਆਂ ਜਿਹੜੀਆਂ ਫੋਰਸ ਆ ਜਾਂ ਹਰਿਆਣਾ ਦਾ ਜਿਹੜਾ ਪ੍ਰਸ਼ਾਸਨ ਆ ਉਹ ਇੱਕ ਪਾਸੇ ਖੜਾ ਗਾ, ਪੈਰਾਮਿਲਟਰੀ ਫੋਰਸ ਵੀ ਖੜੀ ਆ, ਹਰਿਆਣਾ ਦੇ ਜਿਹੜੇ ਪੁਲਿਸ ਅਧਿਕਾਰੀ ਆ ਉਹ ਵੀ ਖੜੇ ਆ ਤੇ ਜਿੱਥੇ ਅਸੀਂ ਖੜੇ ਆ ਇੱਥੇ ਕਿਸਾਨ ਆ ਤੇ ਸਾਹਮਣੇ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ ਜਿੱਥੇ ਲਾਈਟ ਚੱਲ ਰਹੀ ਆ ਉੱਥੋਂ ਜਿਹੜੀ ਬੈਰੀਗੇਟਿੰਗ ਸ਼ੁਰੂ ਹੁੰਦੀ ਆ। ਜਿਹੜੀ ਵਾਟਰ ਕੈਨਨ ਦੀ ਗੱਲ ਕਰ ਲਈਏ ਆਪਾਂ ਜਾਂ ਟੀਅਰ ਗੈਸ ਵਾਲੀਆਂ ਗੱਡੀਆਂ ਦੀ ਗੱਲ ਕਰ ਲਈਏ, ਉਹ ਉੱਥੇ ਖੜੀਆਂ ਗਈਆਂ। ਅੱਜ ਜੇ ਅਸੀਂ ਤੁਹਾਨੂੰ ਸਾਰੇ ਦਿਨ ਦੀ ਜਿਹੜੀ ਜਾਣਕਾਰੀ ਆ ਉਹ ਦਿੰਨੇ ਆ ਵੀ ਅੱਜ ਇੱਥੇ ਪਹਿਲਾਂ ਟੀਅਰ ਗੈਸ ਸਿੱਟੇ ਗਏ, ਫਿਰ ਜਿਹੜੀ ਰਬੜ ਬੁਲਟ ਆ ਉਹ ਵੀ ਸਿੱਟੀ ਗਈ ਤੇ ਇੱਥੋਂ ਜਿਹੜੇ ਅਸੀਂ ਅਪਡੇਟ ਤੁਹਾਨੂੰ ਇਹ ਦੇਣੀ ਚਾਹੁੰਦੇ ਆ ਵੀ 3 ਤੋਂ 4 ਕਿਸਾਨ, 3 ਕਿਸਾਨਾਂ ਦੀ ਸਾਡੇ ਕੋਲੇ ਰਿਪੋਰਟ ਆ, ਇੱਕ ਦੀ ਸਾਡੇ ਕੋਲੇ ਰਿਪੋਰਟ ਹੈ ਨਹੀਂ, 4 ਕਿਸਾਨ ਦੱਸੇ ਜਾ ਰਹੇ ਪਰ 3 ਦੀ ਰਿਪੋਰਟ ਆ ਵੀ 3 ਕਿਸਾਨ ਜਿਹੜੇ ਉਹ ਫੁੱਟੜ ਹੋਏ ਆ। ਇੱਕ ਕਿਸਾਨ ਡਿੱਗ ਗਿਆ ਸੀਗਾ ਇੱਕ ਖੰਭੇ ਦੇ ਵਿੱਚ ਫਸ ਕੇ, ਉਹਦੇ ਥੱਲੇ ਗਿੱਟੇ ਤੋਂ ਥੱਲੇ ਉਹਦੇ ਸੱਟ ਲੱਗੀ ਆ ਤੇ 2 ਕਿਸਾਨਾਂ ਦੇ ਜਿਹੜੀ ਰਬੜ ਬੁਲਟ ਆ ਉਹ ਲੱਗੀ ਆ ਤੇ ਅਥਰੂ ਗੈਸ ਨਾਲ ਤਾਂ ਬਹੁਤ ਸਾਰੇ ਲੋਕਾਂ ਨੂੰ ਪ੍ਰਭਾਵਿਤ ਹੋਇਆਗਾ, ਕਿਉਂਕਿ ਹੁਣ ਵੀ ਜਿਹੜਾ ਗਾ ਧੂੰਆਂ ਗਾ ਉਹ ਮਹਿਸੂਸ ਕਰ ਸਕਦੇ ਆ ਅਸੀਂ ਹਵਾ ਦੇ ਵਿੱਚ, ਅੱਖਾਂ ਨੂੰ ਵੀ ਉਹ ਇਫੈਕਟ ਕਰ ਰਿਹਾ ਹੈਗਾ। ਸੋ ਕਿਸਾਨ ਆਗੂਆਂ ਦੀ ਇੱਥੇ ਇੱਕ ਮੀਟਿੰਗ ਹੋਈ ਆ, ਇੱਥੇ ਅਭਿਮਨਿਊ ਕੋਹਾੜ, ਕਾਕਾ ਸਿੰਘ ਕੋਡਾ ਤੇ ਨਾਲ ਉਹਨਾਂ ਦੇ ਬਲਦੇਵ ਸਿੰਘ ਸਿਰਸਾ ਵੀ ਮੌਜੂਦ ਨੇ ਤੇ ਇੱਕ ਜਿਹੜੀ ਪ੍ਰੈਸ ਕਾਨਫਰੰਸ ਆ ਉਹ ਸ਼ੰਭੂ ਬਾਰਡਰ ਹੁੰਦੀ ਆ, ਜਿੱਥੇ ਕਿਹਾ ਜਾਂਦਾ ਹੈਗਾ ਵੀ ਕੱਲ੍ਹ ਨੂੰ ਅਸੀਂ ਜ਼ਿਆਦਾ ਤਾਕਤ ਦੇ ਨਾਲ ਦਿੱਲੀ ਵੱਲ ਨੂੰ ਕੂਚ ਕਰਾਂਗੇ ਤੇ ਹੁਣ ਅਸੀਂ ਬੈਠਣਾ ਨਹੀਂ, ਹੁਣ ਅਸੀਂ ਸਾਡੀ ਜਿਹੜੀ ਨੈਕਸਟ ਜਿਹੜੀ ਡੈਸਟੀਨੇਸ਼ਨ ਆ ਉਹ ਦਿੱਲੀ ਹੀ ਹੋਊਗੀ। ਸੋ ਇਹ ਜਿਹੜੇ ਰਾਤ ਦੇ ਆਪਾਂ ਕਹਿ ਦਈਏ 9:30 10 ਵਜੇ ਦੇ ਹਾਲਾਤ ਨੇ। ਇੱਥੇ ਜਿਹੜੇ ਫੋਰਸ ਨੂੰ ਵੀ ਦੱਸਿਆ ਜਾ ਰਿਹਾ ਹੈਗਾ, ਜਿਵੇਂ ਇੱਕ ਪ੍ਰਸ਼ਾਸਨ ਦਾ ਇੱਕ ਆਪਣਾ ਰੂਲ ਹੁੰਦਾ, ਗਾਈਡਲਾਈਨਸ ਹੁੰਦੀ ਆ, ਇਹਨਾਂ ਨੂੰ ਜਿਹੜੀ ਟ੍ਰੇਨਿੰਗ ਹੁੰਦੀ ਆ, ਪਰ ਫੋਰਸ ਆ ਜਿਹੜੀ ਅੱਗੇ ਵੱਲ ਨੂੰ ਵਧੀ ਆ। ਤੇ ਇੱਕ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਵੀ ਕਿਸਾਨਾਂ ਦਾ ਜਿਹੜਾ ਇੱਕ ਟਰੈਕਟਰ ਆ, ਟਰੈਕਟਰ ਸ਼ਾਇਦ ਮਹਿੰਦਰਾ ਗਾ ਬਾਈ ਉਹ, ਹਾਂ ਮਹਿੰਦਰਾ 265, ਉਹ ਉਧਰਲੇ ਪਾਸੇ ਚਲਾ ਗਿਆ ਸੀਗਾ, ਇੱਥੋਂ ਲੈ ਕੇ ਗਏ ਸੀ, ਇੱਥੋਂ ਲੈ ਕੇ ਗਏ ਬਾਈ?
ਮਹਿੰਦਰਾ 265 ਜੀ। ਹਾਂਜੀ ਸਰ, ਇਧਰੋਂ ਗਏ ਸੀਗੇ ਤੇ ਉਹ ਆਪਣੇ ਬੈਰੀਕੇਡ ਦੇ ਬਿਲਕੁਲ ਬੈਰੀਕੇਡ ਦੇ ਨਾਲ ਖੜਾ ਹੈ, ਉੱਥੇ ਇਹਨਾਂ ਨੇ ਹਵਾ ਕੱਢਤੀ ਟਰੈਕਟਰ ਦੀ।
ਹਾਂ, ਅੱਛਾ, ਉੱਤੇ ਹਵਾ ਕੱਢੀ ਗਈ ਆ ਜੀ।
ਹਾਂਜੀ, ਹਵਾ ਕੱਢੀ ਗਈ ਹੈ।
ਸੋ ਕਿਸਾਨ ਜਦੋਂ ਇੱਥੇ ਪਹੁੰਚਦੇ ਨੇ, ਉਦੋਂ ਬਾਅਦ ਜਿਹੜਾ ਪਹਿਲਾ ਟਰੈਕਟਰ ਆ ਮਹਿੰਦਰਾ ਉਹ ਅੱਗੇ ਨੂੰ ਜਾਂਦਾਗਾ ਤੇ ਉਦੋਂ ਬਾਅਦ ਟੀਅਰ ਗੈਸ ਸਿੱਟੀ ਜਾਂਦੀ ਆ ਤੇ ਮੁੰਡਿਆਂ ਦੀਆਂ ਅੱਖਾਂ ਦੇ ਵਿੱਚ ਟੀਅਰ ਗੈਸ ਪੈਣ ਕਰਕੇ ਤੇ ਅੱਗੇ ਜਿਹੜੇ ਇਹਨਾਂ ਦੀਆਂ ਟੁਕੜੀਆਂ ਗਈਆਂ ਉਹਨੂੰ ਟਰੈਕਟਰ ਨੂੰ ਅੱਗੇ ਲੈ ਗਈਆਂ ਤੇ ਉੱਥੇ ਜਾ ਕੇ ਹਵਾ ਕੱਢਤੀ। ਸੋ ਇਹ ਅੱਜ ਦੇ ਰਾਤ ਦੀ ਜਿਹੜੀ ਅਪਡੇਟ ਆ ਹੁਣ ਤੱਕ ਦੀ 10 10:30 9 10 10:30 ਦਾ ਸਮਾਂਗਾ। ਸੋ ਹੁਣ ਤੱਕ ਦੀ ਆ, ਅਸੀਂ ਲਗਾਤਾਰ ਇੱਥੋਂ ਖਨੌਰੀ ਬਾਰਡਰ ਤੋਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਤੇ ਸਾਡੇ ਸੁਣਨ ਦੇ ਵਿੱਚ ਇਹ ਵੀ ਆਏਗਾ ਜਿਹੜੇ ਲੋਕ ਕੱਲ ਏਅਰਪੋਰਟ ਤੇ ਜਾ ਕੇ ਆਏ ਨੇ ਜਾਂ ਇੱਥੋਂ ਹੁੰਦੇ ਹੋਏ ਬਹਾਦਰਗੜ੍ਹ ਗਏ ਨੇ ਜਾਂ ਅੱਗੇ ਰਤਗੇ ਜੀਂਦ ਨੂੰ ਗਏ ਨੇ, ਉਹਨਾਂ ਦਾ ਇਹ ਦੱਸਣਾਗਾ ਵੀ 3 ਤੋਂ 4 ਬੈਰੀਗੇਟਿੰਗ ਇਹੋ ਜਿਹੀ ਹੋਰ ਕੀਤੀ ਗਈ ਹੈ, ਕਿਸੇ ਦੇ 3 ਲੇਅਰਾਂ ਬਣਾਈਆਂ ਗਈਆਂ, ਕਿਸੇ ਦੇ 4, ਪਰ ਜਿਹੜੀ ਆਹ ਵਾਲੀ ਇਹ ਦੱਸਿਆ ਜਾ ਰਿਹਾ ਹੈਗਾ ਵੀ 6 ਲੇਅਰਿੰਗ ਦੀ ਜਿਹੜੀ ਬੈਰੀਗੇਟਿੰਗ ਆ, ਵੀ ਕੁਛ ਮਲਬਾ ਭਰਿਆ ਗਿਆ ਹੈਗਾ, ਮਾਲ ਭਰਿਆ ਗਿਆ ਹੈਗਾ, ਜਿਹਨੂੰ ਆਪਾਂ ਕਹਿ ਦਈਏ ਸੀਮੈਂਟ ਬਜਰੀ ਵਗੈਰਾ ਭਰੀ ਗਈ ਆ ਤੇ ਕੰਡਿਆਲੀ ਤਾਰ ਲਾਈ ਹੋਈ ਆ ਤੇ ਕਿੱਲ ਲਾਏ ਹੋਏ ਨੇ। ਸੋ ਇਹ ਅਪਡੇਟ ਆ, ਬਣੇ ਰਹੋ ਸਾਡੇ ਨਾਲ।